ਖੜ ਜਾ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਹੀ ਦੇਣਾ ਪੁੱਤ, ਖੜ ਜਾ। ਨਹੀਂ ਇਹ ਇਧਰੋਂ ਮੂੰਹ ਪੱਟ, ਉਹ ਇੱਥੇ ਨਹੀਂ, ਖੜ ਜਾ, ਤੈਨੂੰ ਤੈਨੂੰ ਪਹਿਲਾਂ ਦੱਸਾਂ। ਲਓ ਵੀ ਮਿੱਤਰੋ, ਅੱਜ ਇੱਕ ਚੀਜ਼ ਦਾ ਲੈਂਦੇ ਹਾਂ ਹੋਰ ਆਪਾਂ ਰਿਜ਼ਲਟ। ਰਿਜ਼ਲਟ ਲੈ ਕੇ ਵੀ ਤੁਹਾਨੂੰ ਦੱਸਿਆ ਕਰਾਂਗੇ ਇਹ ਵੀ ਚੀਜ਼ ਆ। ਅੱਗੇ ਥੋੜ੍ਹਾ ਜਿਹਾ ਨਾ ਘੋਲ ਘੂਲ ਹੋ ਜਾਂਦੀ ਸੀਗੀ ਤੇ ਅੱਗੇ ਵੀ ਤੁਹਾਨੂੰ ਪਤਾ ਹੀ ਆ ਆਪਾਂ ਜਿਹੜੀ ਚੀਜ਼ ਦਾ ਰਿਜ਼ਲਟ ਤਾਂ ਵੈਸੇ ਸਾਰਿਆਂ ਦਾ ਆਉਂਦੀ ਆ ਜਮਾਂਗਾ ਆਊਂਗਾ। ਅੱਜ ਤੁਹਾਡੇ ਸਾਹਮਣੇ ਵੀ ਆਪਾਂ ਰਿਜ਼ਲਟ ਲੈਣਾ। ਆਹ ਆ ਗਈ ਛੋਟੀ ਨਾਗਣੀ। ਇਹ ਫਰਵਰੀ ਵਾਲਾ ਮੇਲਾ ਪੀ ਡੀ ਐਫ ਤੇ ਲਾ ਕੇ ਆਈ ਸੀਗੀ ਦੁੱਧ ਚਵਾਈ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤਾਂ ਇਹ ਬਾਈ ਜੀ ਕਨਸੀਵ ਨਹੀਂ ਹੋਈ ਤੇ ਹੁਣ ਇਹਨੇ ਹੀਟ ਹੀ ਨਹੀਂ ਕੱਢੀ। ਮਤਲਬ ਚੈੱਕ ਦੋ ਵਾਰੀ ਕਰਾ ਲਈ ਸੀ ਪਹਿਲਾਂ, ਐਂ ਸੀ ਵੀ ਘੱਟ ਸਮੇਂ ਦਾ ਕਈ ਵਾਰੀ ਹੁੰਦਾ ਤਾਂ, ਪਰ ਕਲੀਅਰ ਹੀ ਇਹ ਖਾਲੀ ਸੀਗੀ। ਤਾਂ ਹੁਣ ਜਿਹੜਾ ਅੱਜ ਸਿਸਟਮ ਹੈ ਇਹਨੂੰ ਜਿਹੜਾ ਚਲਾਉਣੇ ਆ, ਇਹਨੂੰ ਫੜਾਈ ਆਲਮ ਸੀਸੀ ਚੱਕ ਕੇ, ਇਹਨੂੰ ਬਿੱਟ ਪਾਰਕ ਵਾਲਿਆਂ ਦੀ ਹਾਈਬ੍ਰਿਡ ਐਡਵਾਂਸ ਬੋਨਸ ਗੋਲੀਆਂ ਗਾ। ਪਹਿਲਾਂ ਹਾਈਬ੍ਰਿਡ ਬੋਨਸ ਸੀਗਾ, ਹੁਣ ਹਾਈਬ੍ਰਿਡ ਐਡਵਾਂਸ ਬੋਨਸ ਆ ਗਈਆਂ ਹਨਾ ਇਹ ਗੋਲੀਆਂ ਇਹਨਾਂ ਦੀਆਂ। ਤਾਂ ਦੇਖ ਸਕਦੇ ਹੋ ਤੁਸੀਂ ਚੰਗੀ ਤਰ੍ਹਾਂ। ਤੇ ਇਹਦਾ ਅੱਜ ਤੋਂ ਸ਼ੁਰੂ ਕਰਦੇ ਹਾਂ ਆਪਾਂ ਰਿਜ਼ਲਟ। ਤੇ ਇਹ ਦੋ ਡੱਬੀਆਂ ਹੀ ਦੇਣੀਆਂ ਤੇ ਤਨੋਂ ਮਨੋਂ ਡੇ- ਦੇਵਾਂਗੇ ਡੇਲੀ ਇਹਨੂੰ। ਤੇ ਡਿਊਟੀ ਵੀ ਇਹਦੀ ਆਲਮ ਦੀ ਹੁਣ, ਕਿਉਂਕਿ ਆਲਮ ਨੂੰ ਆਖਿਆ ਵੀ ਜਿੱਦੇ ਕੁਦਰਤ ਕਨੂੰ ਕੰਮ ਧੰਦਾ ਸਕੂਲ ਨਹੀਂ ਵੀ ਜਾਇਆ ਜਾਂਦਾ, ਹੁਣ ਰੱਖ ਲਈਦਾ ਇਹਨੂੰ ਵਿਚਾਰੇ ਨੂੰ, ਸਕੂਲ ਇਹਦਾ ਵੀ ਖਰਾਬ ਹੁੰਦਾ ਹੁਣ ਆਪਦੇ ਬਿਮਾਰ ਕਰਕੇ। ਤਾਂ ਵੀ ਉਦੋਂ ਹਾਂ ਹੀ ਖਲਈ ਚੱਲ ਪੁੱਤ। ਤੇ ਉਦੋਂ ਬਾਅਦ ਵੀ ਚੱਲ ਇਹਨੂੰ ਵੀ ਜਿੱਦੇ ਰਹਿੰਦਾ ਉਹਦੇ ਦਵਾਈ ਇਹ ਦਿੰਦਾ। ਪਰ ਹੁਣ ਅਸੀਂ ਦੋਨਾਂ ਨੇ ਪਿਓ ਪੁੱਤਾਂ ਨੇ ਇਹ ਸਕੀਮ ਬਣਾਈ ਆ ਵੀ ਸ਼ਾਮ ਨੂੰ ਕੀ ਕਰਨਾ ਵੀ ਆਪਾਂ ਡੇਲੀ ਵਾਲਾ ਜਿਹੜਾ ਕੰਮ ਹੈ ਵੀ ਉਹ ਸ਼ਾਮ ਨੂੰ ਜਦੋਂ ਮੰਨ ਲਓ ਟਿਊਸ਼ਨ 'ਤੇ ਤੂੰ ਪੜ੍ਹ ਕੇ ਆ ਜਾ ਕਰੇਂਗਾ, ਉਦੋਂ ਬਾਅਦ ਤੂੰ ਆ ਕੇ ਮੇਰੇ ਯਾਦ ਕਰਵਾ ਦਿਆ ਕਰ ਵੀ ਆ ਜਾ ਡੈਡੀ ਚੱਲੀਏ। ਜਿਹੜੀ ਚੀਜ਼ ਦੇਣੀ ਆ ਉਹ ਤੈਨੂੰ ਮੈਂ ਦੱਸੀ ਚੱਲੂੰਗਾ। ਉਰੇ ਫੜਾ ਸ਼ੋਰੇ, ਆਹ ਪਕੜ।
ਨਿਕਲਦੀ ਨਹੀਂ।
ਚੌਰਸ ਜੀ ਕਾਹਦੀ ਹੈ ਚਾਚਾ ਜੀ?
ਇਹ ਇਹ ਜਿਹੜਾ ਪਸ਼ੂ ਹੀਟ ਹੂਟ ਨਾ ਕੱਢਦਾ ਹੋਵੇ ਨਾ, ਹੀਟ ਦੇ ਉੱਤੇ ਨਹੀਂ ਨਹੀਂ ਨਿਕਲਦਾ ਜਾਂਦਾ, ਅੱਗੇ ਤਾਂ ਉਹਦੀ ਨਿਕਲ ਜਾਂਦੇ ਯਾਰ।
ਨਿਕਲਦੀ ਨਹੀਂ, ਚੂੜੀਆਂ ਜਿਹੀਆਂ ਵੱਢਣੀਆਂ ਪੈਣਗੀਆਂ।
ਆ ਪੱਤੀ ਜੀ ਨਾਲ ਗਲ ਜਾ ਵੱਢ ਲੈਣਾ ਥੋੜਾ ਜਿਹਾ ਤੁਹਾਡਾ।
ਸਹੀ ਗੱਲ ਹੈ। ਲੈ ਬੱਗੀ ਵੱਢ ਹੋ ਜਾਂਦੀ ਹੱਥ ਦੇ ਨੰਬਰ ਵਾਲੀ ਇੱਕ ਤਾਂ ਮੇਰੇ ਬਹੁਤ ਭੜੀ ਪਈ ਆ। ਨਹੀਂ ਨਹੀਂ, ਉਹ ਤਾਂ ਕਰਦੀ ਚੱਕ ਲਿਆ ਮੱਲਾ। ਲੈ ਭਰਾਵੋ, ਕੰਪਨੀ ਵਾਲਿਓ ਗੋਲੀਆਂ ਕੱਢਣੀਆਂ ਔਖੀਆਂ, ਮਾੜਾ ਜਿਹਾ ਕੰਮ ਉਹ ਕਰੋ, ਠੀਕ ਹੈ। ਲੈ ਬੱਗੀ, ਆਪਾਂ ਹੁਣ ਲਾਂਬਾ ਵੀ ਦੇਤਾ ਬਾਈ ਕੰਪਨੀ ਵਾਲਿਆਂ ਨੂੰ ਵੀ ਭਾਈ ਮਾੜਾ ਜਿਹਾ ਮੂੰਹ ਵੱਡਾ ਕਰੋ, ਜਿਹੜੀਆਂ ਗੋਲੀਆਂ ਛੇਤੀ ਨਿਕਲਣਗੀਆਂ ਨਾ। ਉਹ ਇੱਕ ਇੱਕ ਗੱਲ ਤਾਂ ਹੈਗੀ ਆ, ਜਿਵੇਂ ਪੈਕਿੰਗ ਤੇ ਜਿਵੇਂ ਇੱਥੇ ਪੈਕਿੰਗ ਜੀ ਹੈ ਜੇ ਇਹਦੇ ਉੱਤੇ ਥੋੜਾ ਜਿਹਾ ਲਿਫਾਫਾ ਜਿਹਾ ਵੱਡਾ ਕਰਕੇ ਹਨਾ ਛੱਡਿਆ ਜਾਵੇ ਹਨਾ, ਚੱਲ ਨਿਕਲਦਾ ਜਾਣਾ, ਅੱਗੇ ਨਿਕਲ ਹੀ ਜਾਂਦੀਆਂ ਸੀ ਉਹਦਾ, ਚੱਲ ਹੱਸੀ ਜਾਂਦੇ ਆਪਾਂ। ਤਾਂ ਲਓ ਵੀ ਮਿੱਤਰੋ, ਖੜੀਆਂ ਕਿੰਨੀਆਂ ਗੋਲੀਆਂ ਹੁੰਦੀਆਂ ਇਹ? ਇਹ ਦੋ ਡੱਬੀਆਂ ਦੇਣੀਆਂ, ਦੋ, ਚਾਰ, ਛੇ, ਅੱਠ, ਦਸ, ਗਿਆਰਾਂ ਤੇ ਇੱਕ ਬਾਰਾਂ, ਬਾਰਾਂ ਦੂਣਾ ਚੌਵੀ ਹੋ ਗਏ। ਤੇ ਆ ਜਾ ਵੀ ਆਲਮ, ਲੈ ਵੀ ਫੜ ਮੂੰਹ ਪਹਿਲੀ ਵਾਰ। ਇੱਕ ਤੈਨੂੰ ਮੈਂ ਦੱਸਦਾ ਸ਼ੋਰਾ, ਉਰਲੇ ਪਾਸੇ ਨਾ ਜਾੜਾਂ ਹੁੰਦੀਆਂ, ਜਮਾਂ ਕੇਰਾਂ ਹੱਥ ਜੀਭ ਦੀ ਸੇਧ ਨੂੰ ਲੈ ਜੀ ਅੰਦਰ ਧੱਕ ਕੇ ਹਨਾ, ਸਾਈਡ ਤੇ ਉਹਦੀ ਹੱਥ ਮਗਰ ਖਿੱਚ ਲਈ, ਮੁੜ ਕੇ ਮੂੰਹ 'ਚ ਰੱਖੀ ਹੱਥ ਜੀਭ ਤੇ, ਤੇ ਵਿਚਾਲੇ ਦੰਦ ਨਹੀਂ ਹੁੰਦੇ।
ਇੱਕ ਮਿੰਟ ਮੈਂ ਆਉਣਾ ਆਲਮ ਤੇਰੇ ਕੋਲੇ, ਖੜ ਜਾ ਬੱਗੀ, ਆਈ ਮਾੜਾ ਜਾ, ਖੜ ਜਾ ਇੱਕ ਮਿੰਟ, ਸਿੰਮੂ ਆਉਂਦਾ ਓਏ। ਲੈ ਇੱਥੋਂ ਫੜ ਕੇ ਰੱਖੀ, ਲੈ ਇਹ ਖੜ ਜਾ, ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਦੱਸ ਹੀ ਦੇਣਾ ਪੁੱਤ, ਖੜ ਜਾ। ਨਹੀਂ ਇਹ ਨਹੀਂ ਇਧਰੋਂ ਮੂੰਹ ਪੱਟ, ਤੂੰ ਇੱਥੇ ਨਹੀਂ ਖੜ ਜਾ, ਤੈਨੂੰ ਤੈਨੂੰ ਜਮਾ ਕਰਤਾ। ਪਾ ਮੂੰਹ 'ਚ ਹੱਥ ਪਾ ਲੈ, ਪਾ ਲੈ ਨਾ ਇੱਥੋਂ ਗੋਲੀ ਤੇ ਆ ਜਮਾ ਚੱਕ ਕੇ ਨਾ, ਉਸ ਤੋਂ ਬਾਅਦ ਇੱਥੇ ਇੱਥੇ ਹੱਥ ਪਾਓ, ਇੱਥੇ ਨਹੀਂ ਦੰਦ ਹੁੰਦੇ ਇਹਦੇ ਮੱਝ ਦੇ ਵਿਚਾਲੇ। ਜਦੋਂ ਜਾੜਾਂ ਹੋਣਗੀਆਂ ਤੇ ਹੁਣ ਜਾੜ ਦੇ ਥੱਲੇ ਲੈਂਦੀ ਹੈ, ਬੈਕ ਮੋੜ ਸਕਦੀ ਹੈ। ਠੀਕ ਹੈ, ਗੋਲੀ ਥੋੜਾ ਜਿਹਾ ਢਿੱਲਾ ਢਿੱਲਾ ਪਸ਼ੂ ਤੂੰ ਇੱਥੇ ਹੀ ਰਹੀ ਇੱਕ ਮਿੰਟ, ਖੜ ਜਾ। ਕਈ ਬੰਦੇ ਵੀ ਗੁੱਸਾ ਹਾਂ ਆਲੇ ਹੁਣ ਹੁਣ ਤੋੜੀ ਜਾਵੇ ਪਿਆ ਨਾ ਜਰਾ ਕੰਨ ਇੰਨਾ ਪਸ਼ੂ ਹੁੰਦਾ ਪਸ਼ੂ ਸੀਲ ਹੀ ਹੁੰਦਾ, ਜਿਹੜਾ ਦੇਖ ਕੇ ਆਪਾਂ ਲੰਘ ਜਾਂਦੇ ਆ। ਨਹੀਂ ਘੁੱਟ ਕੇ ਵੀ ਪਾ ਸਕਦਾ ਹਾਂ ਨੂੰ, ਇਹ ਚੀਜ਼ ਹੁਣ ਤੇਰੀ ਮਰਜ਼ੀ ਆ, ਪਰ ਪੁੱਤ ਆਏ ਆ ਤੇ ਬੰਦਾ ਇੱਧਰਲੇ ਪਾਸੇ ਦੇ।
ਆ ਫੋਨ ਆਈ ਜਾਂਦਾ ਚਾਚਾ ਜੀ ਵਿੱਚ।
ਚੱਲ ਫੋਨ ਤਾਂ ਆਪਾਂ ਚੱਕਦੇ ਆਂ ਫੇਰ। ਲਓ ਵੀ ਮਿੱਤਰੋ, ਅੱਜ ਤੋਂ ਇਹਨੂੰ ਸਟਾਰਟ ਹੋ ਗਈ hybrid bonus advance, advance bonus ਤਾਂ ਬਿੱਟ ਪਾਰਕ ਵਾਲਿਆਂ ਦੀ ਇਹ। ਇਹਨੂੰ ਹੁਣ ਅੱਜ ਤੋਂ ਤਰੀਕ ਨੋਟ ਕਰ ਲਓ, ਅੱਜ ਹੈਗੀ ਆ ਅਠਾਈ ਤਰੀਕ ਹੈ ਨਾ ਆਲਮ, ਅਠਾਈ ਤਰੀਕ ਹੈ ਸੱਤਵਾਂ ਮਹੀਨਾ, ਤੇ ਅੱਜ ਤੋਂ ਜਿਹੜਾ ਇਹਦਾ ਰਿਜ਼ਲਟ ਆਪਣੇ ਕੋਲੇ ਆਉਣਾ ਸਟਾਰਟ ਹੋਇਆ ਨਾ ਅੱਜ ਤੋਂ, ਜਾਣੀ ਕਿ ਗੋਲੀਆਂ ਇਹ ਦੇਣੀਆਂ ਸਟਾਰਟ ਕਰਤੀਆਂ। ਕਿਉਂਕਿ ਚੀਜ਼ਾਂ ਦੇਖੋ ਜਦੋਂ ਸਾਰੀਆਂ ਕੋਈ ਵਰਤੋਂਗੇ, ਨੁਕਸਾਨ ਤਾਂ ਕੋਈ ਹੈ ਨਹੀਂ, ਹੈ ਤਾਂ ਉਹਦਾ ਫਾਇਦਾ ਹੀ ਆ, ਪਰ ਉਹਦਾ ਚੀਜ਼ਾਂ ਦਾ ਆਪਾਂ ਨੂੰ ਪਤਾ ਲੱਗਣਾ ਫੁੱਲ। ਤੇ ਬਾਕੀ ਜਿਵੇਂ ਜਿਵੇਂ ਰਿਜ਼ਲਟ ਆਈ ਜਾਣਾ ਤੁਹਾਨੂੰ ਦੱਸੀ ਜਾਣਾ। ਰਿਜ਼ਲਟ ਇਹਦਾ ਤੁਸੀਂ ਪਹਿਲਾਂ ਵੀ ਦੇਖਿਆ, ਇਹ ਲੰਬੋ ਤੇ ਵਰਤੀਆਂ ਸੀਗੀਆਂ, ਉਦੋਂ ਵੀ ਰਿਜ਼ਲਟ ਪੂਰਾ ਫੁੱਲ ਹੀ ਆਇਆ ਹਨਾ, ਵੀ ਲੰਬੋ ਗੱਭਣੀ ਹੋਈ ਆ। ਤਾਂ ਹੁਣ ਇਹ ਦੋਨੇ ਮਾਵਾਂ ਧੀਆਂ ਤੇ ਅੱਡੋ ਅੱਡ ਕੰਮ ਕੀਤਾ, ਵੱਡੀ ਨਾਗਣੀ ਤੇ ਹੋਰ ਕੰਮ ਕੀਤਾ ਤੇ ਇਹ ਤੇ ਛੋਟੀ ਤੇ ਹੋਰ ਕੰਮ ਕੀਤਾ ਹਨਾ। ਇਹ ਦੋਨੇ ਚੀਜ਼ਾਂ ਦਾ ਪਤਾ ਲੱਗ ਜਾਣਾ। ਤੇ ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ।